ਅੱਜ ਜਿਹੜਾ akalidal ਬਾਦਲ ਨਾਲ ਜੁੜਿਆ ਹੋਇਆ ਨਾ, ਉਹ ਸਿੱਖ ਕਹਾਉਣ ਦੇ ਲਾਇਕ ਹੀ ਨਹੀਂ ਹੈਗਾ। ਜੇ ਗੁਰੂ ਸਾਹਿਬ ਦੀ ਬੇਅਦਬੀ ਹੋਵੇ, ਅੰਗ ਗਲੀਆਂ ਨਾਲੀਆਂ ਰੂੜੀਆਂ ਤੇ ਖਿਲਾਰੇ ਜਾਣ, ਉਹ ਪੰਥਕ ਹੁੰਦੇ ਨੇ? ਵੀ ਜਿਨ੍ਹਾਂ ਲੋਕਾਂ ਨੇ ਸਾਡੇ ਪੰਜਾਬ ਦੀ ਜਵਾਨੀ, ਖਾਸ ਤੌਰ ਤੇ ਮਾਝੇ ਦੇ ਘਰਾਂ ਦੇ ਚਿਰਾਗ ਬੁਝਾਏ ਆ, ਚੁੱਲ੍ਹੇ ਠੰਡੇ ਕੀਤੇ ਇੱਥੋਂ ਦੇ, ਤੇ ਉਹਨਾਂ ਨੂੰ ਤਰੱਕੀਆਂ ਦੇ ਕੇ ਡੀਜੀਪੀ ਲਾ ਦੇਣ, ਇਹ ਪੰਥਕ ਹੁੰਦੇ ਆ? ਸਿੱਖ ਨੌਜਵਾਨੀ ਦਾ ਘਾਣ ਕਰਨ ਵਾਲੇ ਜਹਾਰ ਆਲਮ ਵਰਗਿਆਂ ਨੂੰ ਐਮਐਲਏ ਦੀਆਂ ਟਿਕਟਾਂ ਨਾਲ ਨਵਾਜਣ, ਉਹ ਪੰਥਕ ਹੁੰਦੇ ਆ? ਤੁਸੀਂ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਦੇ ਗੁਨਾਹ ਕਬੂਲ ਕੇ ਆਏ ਹੋ। ਅਸੀਂ ਇਨਸਾਫ ਮੰਗਦੇ ਸੀ ਬਹਿਬਲ ਕਲਾਂ ਬੈਠ ਕੇ, ਤੁਸੀਂ ਗੋਲੀਆਂ ਚਲਾਈਆਂ ਕਬੂਲੀਆਂ। ਅਸੀਂ ਕੋਟਕਪੂਰੇ ਚੌਂਕ 'ਚ ਬੈਠ ਕੇ ਸਿੱਖ ਸੰਗਤ ਇਨਸਾਫ ਮੰਗਦੀ ਸੀ, ਬਾਣੀ ਪੜ੍ਹ ਰਹੀ ਸੀ। ਤੁਸੀਂ ਗੁਟਕਾ ਸਾਹਿਬ ਦੇ ਉੱਤੇ, ਜਿਹਦੇ ਤੇ ਗੁਰਬਾਣੀ ਉਚਰੀ ਹੋਈ ਆ, ਤੁਸੀਂ ਉਹਦੇ ਉੱਤੇ ਗੰਦੇ ਪਾਣੀ ਦੀਆਂ ਬਾਛੜਾਂ ਕੀਤੀਆਂ, ਡਾਂਗਾਂ ਨਾਲ ਕੁੱਟ-ਕੁੱਟ ਕੇ ਸਿੱਖ ਭਜਾਏ। ਤੁਸੀਂ ਪੰਥਕ ਹੋ? ਉਹ ਤੁਹਾਨੂੰ ਤਾਂ ਘਰੋਂ ਬਾਹਰ ਨਹੀਂ ਨਿਕਲਣਾ ਚਾਹੀਦਾ ਬਾਦਲੋ। ਜਿਹੜਾ akalidal ਵੱਲੋਂ ਉਮੀਦਵਾਰ ਖੜਾ, ਉਹ ਪਰਿਵਾਰ ਪੰਥਕ ਹੋ ਸਕਦਾ, ਪਰ ਉਹ ਪਰਿਵਾਰ ਝੋਲੀ ਕਿਹਦੀ ਪੈ ਗਿਆ? ਕਾਤਲਾਂ ਦੀ। ਉਹ ਤੁਸੀਂ ਜੇਲ੍ਹਾਂ ਕੱਟਣ ਵਾਲੇ ਸਾਡੇ ਭਾਈ ਜਗਤਾਰ ਸਿੰਘ ਹਵਾਰੇ ਵਰਗਿਆਂ ਨੂੰ ਕਾਤਲ ਦੱਸਦੇ ਹੋ, ਤੁਸੀਂ ਪੰਥਕ ਹੋ? ਜੇ ਤੁਸੀਂ ਪੰਥਕ ਹੁੰਦੇ ਨਾ, ਤਾਂ ਤੁਸੀਂ ਕੇਂਦਰ ਦੇ ਵਿੱਚ ਵਜ਼ੀਰੀਆਂ ਲੈਣ ਦੀ ਥਾਂ ਸਿੱਖ ਕੌਮ ਦੇ ਦਿੱਲੀ 'ਚ ਹੋਏ ਕਤਲੇਆਮ ਦਾ ਇਨਸਾਫ ਮੰਗਦੇ। ਅਸੀਂ ਵੀ ਹੱਥ ਬੰਨ੍ਹਦੇ ਤੁਹਾਡੇ ਮੂਹਰੇ ਬਾਦਲੋ ਕਿ ਯਾਰ ਕਮਾਲ ਕਰਤੀ ਤੁਸੀਂ, ਸੱਚਮੁੱਚ ਪੰਥਕ ਹੋ, ਸੱਚਮੁੱਚ ਸਿੱਖ ਕੌਮ ਦਾ ਦਰਦ ਚੱਕੀ ਬੈਠੇ ਹੋ। ਕਿਸਾਨ ਤੁਸੀਂ ਮਰਵਾਏ, ਤੁਸੀਂ ਬਿੱਲਾਂ ਦੀਆਂ ਪ੍ਰਾਪਤੀਆਂ ਗਿਣਾਈਆਂ, ਕਿਸਾਨਾਂ ਨੂੰ ਮਾਰਿਆ ਤੁਸੀਂ, ਤੁਹਾਡੀ ਵਜ੍ਹਾ ਨਾਲ ਕਿਸਾਨ ਸਵਾ ਸਾਲ ਬਾਰਡਰ ਤੇ ਬੈਠੇ ਰਹੇ। ਤੁਸੀਂ ਸਭ ਤੋਂ ਵੱਡਾ ਅਹੁਦਾ ਜਿਹੜਾ ਰੁਤਬਾ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ, ਤੁਸੀਂ ਉਹਨਾਂ ਪੰਜ ਜਥੇਦਾਰ ਸਾਹਿਬਾਨਾਂ ਨੂੰ ਘਰੇ ਬੁਲਾ ਕੇ ਇੱਕ ਬਲਾਤਕਾਰੀ ਨੂੰ ਬਿਨਾਂ ਮੰਗਿਆਂ ਮਾਫੀ ਦਿੰਦੇ ਹੋ, ਪੰਥਕ ਹੋਣ ਦੀ ਨਿਸ਼ਾਨੀ ਹੈ?
ਯਾਨੀ ਉਹਨਾਂ ਦਾ ਕਹਿਣਾ ਹੈ ਕਿ ਮੇਰੀ ਜਿੱਤ ਪੱਕੀ ਹੈ, ਕਿਉਂਕਿ ਮੇਰੇ ਹਲਕੇ ਦੇ ਲੋਕ ਹੈ, ਮੇਰਾ ਲਗਾਤਾਰ ਉਹਨਾਂ ਨਾਲ ਵਾਹ ਵਾਸਤਾ ਪਿਆ, ਮੈਂ ਉਹਨਾਂ ਦੇ ਕੰਮ ਵੀ ਕਰਵਾਏ ਪਿਛਲੀ ਸਰਕਾਰਾਂ ਦੇ ਸਮੇਂ, ਤਾਂ ਉਹ ਕਹਿੰਦੇ ਨੇ ਕਿ ਮੇਰੀ ਜਿੱਤ ਪੱਕੀ ਹੈ।
ਸੁਪਨੇ ਲੈਣ ਨੂੰ ਕੌਣ ਰੋਕ ਸਕਦਾ? ਫੀਲਿੰਗ ਲੈਣ ਤੋਂ ਕੌਣ ਕਿਸੇ ਨੂੰ ਰੋਕ ਸਕਦਾ? 2 ਘੰਟਿਆਂ ਲਈ ਆਪਦੇ ਬੱਚਿਆਂ ਨੂੰ ਪਾਸੇ ਕਰਕੇ ਦੇਖੋ ਆਪਦੇ ਆਪ ਤੋਂ, ਤੁਹਾਨੂੰ ਕੀ ਮਹਿਸੂਸ ਹੁੰਦਾ? ਤੇ ਉਹ ਜੇਲ੍ਹ 'ਚ ਬੈਠਾ ਆਪਦੇ ਬੱਚੇ ਉਹਦੇ ਐਂ ਰੁਲਦੇ ਫਿਰਦੇ ਆ। ਇਹ ਚੀਜ਼ਾਂ ਲੋਕ ਦੇਖਦੇ ਆ, ਲੋਕ ਸਮਝਦਾਰ ਹੋ ਗਏ ਆ, ਲੋਕ ਪਹਿਲਾਂ ਵਾਲੇ ਨਹੀਂ ਰਹੇ। ਲੋਕਤੰਤਰ ਦੇ ਵਿੱਚ ਸਭ ਤੋਂ ਵੱਡੇ ਲੋਕ ਆ, ਲੋਕ ਸੱਚੇ ਆ, ਲੋਕ ਕਦੇ ਝੂਠੇ ਨਹੀਂ ਹੁੰਦੇ, ਲੋਕ ਸੱਚੇ ਆ। ਲੋਕ ਸੱਚੇ ਹੋਣ ਦਾ ਸਬੂਤ ਦੇਣਗੇ 11 ਤਰੀਕ ਨੂੰ। ਅਪੀਲ ਇਹੀ ਆ, ਬਸ ਕਰਜ਼ਾ ਲਾਹੁਣਾ ਹੈ ਉਹਨਾਂ ਦਾ ਜਿਨ੍ਹਾਂ ਨੇ ਇਸ ਚੱਪੇ ਚੱਪੇ ਤੇ ਖੂਨ ਡੋਲ੍ਹਿਆ ਸਾਡੀ ਖਾਤਰ, ਉਹਨਾਂ ਦੇ ਵਾਰਸ ਹੋਣ ਦਾ ਸਬੂਤ ਦੇਣਾ। ਮਾਝੇ ਵਾਲਿਓ, ਉਹਨਾਂ ਦੇ ਵਾਰਸ ਹੋਣ ਦਾ ਸਬੂਤ ਦਿਓ ਤਾਂ ਕਿ ਪਤਾ ਲੱਗੇ ਕਿ ਮਾਝੇ ਦੀ ਧਰਤੀ ਚੋਂ ਉੱਠੀ ਹੋਈ ਆਵਾਜ਼, ਉੱਠਿਆ ਹੋਇਆ ਤੂਫਾਨ ਪੂਰੇ ਪੰਜਾਬ ਦੀ ਗੰਦਗੀ ਰੋੜ੍ਹ ਕੇ ਲੈ ਜੇ, ਜਿਹੜੀ ਇਹ ਇਹਨਾਂ ਰਾਜਨੀਤਿਕ ਲੋਕਾਂ ਨੇ ਗੰਦ ਪਾਇਆ ਹੋਇਆ ਪਿਛਲੇ 17 ਸਾਲਾਂ ਦਾ। ਕੋਈ ਚੱਕ ਕੇ ਦੇਖ ਲਓ ਬਿਆਨ ਇਹਨਾਂ ਦਾ, ਹਰੇਕ ਬਿਆਨ ਚੋਂ ਨਫ਼ਰਤ ਝਲਕਦੀ ਹੈ, ਨਫ਼ਰਤ ਝਲਕਦੀ ਹੈ। ਕੌਣ ਕਹਿੰਦਾ ਮੈਂ ਮੰਤਰੀ ਬਣਿਆ, ਮੈਂ ਆਹ ਕੰਮ ਕੀਤੇ? ਕਹਿੰਦਾ ਕੋਈ ਨਹੀਂ। ਉਹ ਫਲਾਨਾ ਮਾੜਾ ਜੀ, ਉਹ ਫਲਾਨਾ ਮਾੜਾ ਜੀ। ਯਾਰ ਤੁਸੀਂ ਸਾਨੂੰ ਆਉਣ ਦਿਓ, ਅਸੀਂ ਆਪਦੀਆਂ ਪ੍ਰਾਪਤੀਆਂ ਗਿਣਾ ਗਿਣਾ ਕੇ ਵੋਟਾਂ ਮੰਗਿਆ ਕਰਾਂਗੇ। ਅਸੀਂ ਵੋਟਾਂ ਮੰਗਣ ਜਾਇਆ ਹੀ ਨਹੀਂ ਕਰਨਾ।
tarntaran ਜਿਮਨੀ ਚੋਣ ਨੂੰ ਲੈ ਕੇ ਚੋਣ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਾ ਹੈ। ਵੱਖ-ਵੱਖ ਸਿਆਸੀ ਪਾਰਟੀਆਂ ਦੇ ਆਗੂ ਉਮੀਦਵਾਰ ਆਪੋ ਆਪਣੀ ਜਿੱਤ ਦਾ ਦਾਅਵਾ ਇੱਥੇ ਕਰ ਰਹੇ ਨੇ। ਵਾਰਿਸ ਪੰਜਾਬ ਦੀ ਜਥੇਬੰਦੀ ਵੱਲੋਂ ਭਾਈ mandeep singh ਖਾਲਸਾ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਹੈ। ਅੱਜ ਪਿੰਡ ਸੋਹਲ ਦੇ ਵਿਖੇ ਇੱਕ ਵਿਸ਼ਾਲ ਇਕੱਠ ਕੀਤਾ ਗਿਆ, ਜਿੱਥੇ ਵੱਖ-ਵੱਖ ਧਾਰਮਿਕ ਸ਼ਖਸੀਅਤਾਂ ਪੁੱਜੀਆਂ। ਸਾਡੇ ਨਾਲ ਉਚੇਚੇ ਤੌਰ ਤੇ ਇੱਥੇ ਕਮਲਦੀਪ ਸਿੰਘ ਬਰਾੜ ਕਰਦੇ ਆ ਬਾਈ ਜੀ ਨਾਲ। ਹਾਂਜੀ ਬਾਈ ਜੀ, ਸਭ ਤੋਂ ਪਹਿਲਾਂ ਮਾਝੇ ਦੀ ਧਰਤੀ ਆਏ ਹੋ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਹੁੰਗਾਰਾ ਹੈ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਝੇ ਦੀ ਧਰਤੀ ਨੂੰ ਲੱਖਾਂ ਕਰੋੜਾਂ ਵਾਰ ਨਮਸਕਾਰਾਂ। ਜਦੋਂ ਮੁਗਲਾਂ ਦਾ ਜ਼ੁਲਮ ਸਿਖਰਾਂ ਤੇ ਸੀ, ਇਸ ਧਰਤੀ ਨੇ ਲੱਖਾਂ ਜੁਝਾਰੂ ਸੂਰਮੇ ਪੈਦਾ ਕੀਤੇ ਮੁਗਲਾਂ ਦੀਆਂ ਨਾਸਾਂ ਭੰਨਣ ਨੂੰ, ਜਿਨ੍ਹਾਂ ਨੇ ਆਪਦੇ ਸੀਸ ਤਲੀ ਤੇ ਧਰ ਧਰ ਕੇ ਲੜਾਈ ਲੜੀ। ਔਰ ਇਹ ਧਰਤੀ ਹਮੇਸ਼ਾ ਪ੍ਰਤੀਕ ਰਹੀ ਹੈ ਜਿੱਤ ਦੀ। ਅੱਜ ਪੰਥ ਇਕੱਠਾ ਹੋਇਆ ਹੈ, ਇਹ ਬਹੁਤ ਭਾਗਾਂ ਵਾਲੀ ਘੜੀ ਹੈ ਕਿ ਪੰਥ ਇਕੱਠਾ ਹੋਇਆ। ਜਿਹੜੀ ਇਕੱਤਰਤਾ ਅਸੀਂ ਭਾਲਦੇ ਸੀ, ਜਿਹੜੀਆਂ ਖੁਸ਼ੀਆਂ ਅਸੀਂ ਪੰਥ ਦੇ ਵਿਹੜੇ ਭਾਲਦੇ ਸੀ, ਅੱਜ ਉਹ ਮੁੜ ਆਈਆਂ, ਪਰਤ ਆਈਆਂ। ਪਾਤਸ਼ਾਹ ਰਹਿਮਤ ਕਰਨ, ਇਸ ਕਾਰਜ ਦੇ ਵਿੱਚ ਸਫਲਤਾ ਮਿਲੇ ਪੰਥਕ ਪਰਿਵਾਰ ਨੂੰ, ਜਿਸ ਪਰਿਵਾਰ ਨੇ ਗੰਦਗੀ ਨੂੰ ਮੁਕਾਇਆ ਹੈ। ਇਨਸਾਨ ਨਹੀਂ ਮੁਕਾਇਆ, ਕੋਈ ਗੰਦਗੀ ਮੁਕਾਈ। ਅੱਜ ਜੇ ਗੱਲ ਕਰੀਏ, ਹਿੰਦੂ ਭਰਾ ਕਹਿੰਦੇ ਆ ਕਿ ਸਾਡਾ ਹਿੰਦੂ ਹੈ ਹੀ ਨਹੀਂ ਸੀ ਸੱਚਾ। ਜੇ ਵਜ਼ੀਰ ਖਾਨ ਦੀ ਗੱਲ ਕਰਦੇ ਆ, ਮੁਸਲਮਾਨ ਭਰਾ ਕਹਿੰਦੇ ਆ ਸੱਚਾ ਮੁਸਲਮਾਨ ਹੀ ਨਹੀਂ, ਕੁਰਾਨ ਸ਼ਰੀਫ 'ਚ ਕਿਤੇ ਲਿਖਿਆ ਹੀ ਨਹੀਂ ਵੀ 7 ਤੇ 9 ਸਾਲ ਦੇ। ਸਾਡੇ ਲਈ ਤਾਂ ਬਾਬੇ ਨੇ, ਪਰ ਗੁਰੂ ਸਾਹਿਬ ਦੇ ਬਾਲ ਨੇ, ਸਾਹਿਬਜ਼ਾਦੇ ਨੇ, ਉਹਨਾਂ ਨੂੰ ਸ਼ਹੀਦ ਕੀਤਾ ਜਾਵੇ। ਸੋ ਇਹ ਧਰਤੀ ਗਵਾਹ ਬਣੀ ਆ ਹਮੇਸ਼ਾ। ਪਹਿਲਾ ਖਾਲਸਾ ਰਾਜ ਜਦੋਂ ਸਥਾਪਿਤ ਹੋਇਆ, ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਸੱਦ ਘੱਲੀ ਆ ਮਾਝੇ ਨੂੰ, ਪੂਰੇ ਪੰਜਾਬ ਨੂੰ, ਤਾਂ ਉਸ ਵੇਲੇ ਮਾਝੇ ਦੇ ਜਰਨੈਲ ਕਹਿ ਸਕਦੇ ਅਸਲ ਉਹ ਲੋਕ, ਰਤਨ ਸਿੰਘ ਚਾਹਲ ਵਰਗੇ, ਖੇਮ ਕਰਨੀ ਸਾਹਿਬ, ਦੇਵ ਸਿੰਘ ਜਲੰਧਰੀ, ਇਹਨਾਂ ਲੋਕਾਂ ਨੇ, ਇਹਨਾਂ ਨੇ ਜੁਝਾਰੂਆਂ ਨੇ ਇਕੱਠੇ ਹੋ ਕੇ, ਭਾਈ ਸ਼ਾਹਬਾਜ਼ ਸਿੰਘ ਦਾ ਜ਼ਿਕਰ ਬੜਾ ਜ਼ਰੂਰੀ ਹੈ, ਜਿਹਨੂੰ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨਾਲ ਮਿਲਾਇਆ ਨਾ, ਤੇ ਉਦੋਂ ਇਹ ਦੱਸਿਆ ਕਿ ਬਾਬਾ ਜੀ ਇਹਦਾ ਪਤਲਾ ਜਿਹਾ ਸਰੀਰ ਤੇ ਨਾ ਜਾਇਓ, ਇਹਦੀਆਂ ਬਾਹਾਂ ਦੇ ਵਿੱਚੋਂ ਬਲ ਦਿੱਤਾ ਪਾਤਸ਼ਾਹ ਨੇ, ਜਿਹੜਾ ਮੁਗਲਾਂ ਨੂੰ ਵੱਢ ਵੱਢ ਕੇ ਇੱਥੋਂ ਤੱਕ ਆਇਆ। ਕਿਉਂਕਿ ਉਸ ਵੇਲੇ ਮਲੇਰਕੋਟਲੇ ਦੀ ਫੌਜ ਜਿਹੜੀ ਸਭ ਤੋਂ ਤਕੜੀ ਫੌਜ ਮੰਨੀ ਗਈ ਸੀ ਪੰਜਾਬ, ਤਾਂ ਉਸ ਫੌਜ ਨੂੰ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਵਜ਼ੀਰ ਖਾਨ ਨੂੰ ਕਿ ਬਾਬਾ ਬੰਦਾ ਸਿੰਘ ਬਹਾਦਰ ਨਾਲ ਮਾਝੇ ਵਾਲੇ ਆ ਕੇ ਰਲ ਰਹੇ ਆ, ਤੇ ਇਹਨੇ ਉਹ ਫੌਜ ਨੂੰ ਉੱਥੇ ਘੱਲਿਆ ਤਾਂ ਰੋਪੜ ਦੇ ਵਿੱਚ ਗਹਿ ਗੱਚ ਲੜਾਈ ਹੋਈ, ਜਿਹਦੇ ਵਿੱਚ ਜਿਹਨੂੰ ਆਪਾਂ ਖਿਜਰ ਖਾਨ ਕਹਿੰਦੇ ਆ, ਜਿਹਦਾ ਪਾਤਸ਼ਾਹ ਨੇ ਜ਼ਿਕਰ ਕੀਤਾ ਜਫਰਨਾਮਾ ਸਾਹਿਬ ਦੇ ਵਿੱਚ ਖਵਾਜਾ ਮਰਦੂਦ ਦੇ ਨਾਮ ਨਾਲ, ਉਹ ਵੀ ਉੱਥੇ ਕਾਬੂ ਆਇਆ ਸਿੰਘਾਂ ਦੇ। ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਵਾਲਾ, ਉਹ ਉਹ ਵੀ ਲੜਿਆ ਮੈਦਾਨ 'ਚ ਮੂਹਰੇ ਹੋ ਕੇ ਤੇ ਉਹ ਵੀ ਹਾਰ ਕੇ ਭੱਜੇ, ਉਹਦੇ ਬੱਚੇ, ਉਹਦੇ ਭਤੀਜੇ, ਉਹਦੇ ਪੁੱਤ ਉਹ ਉਸ ਲੜਾਈ ਦੇ ਵਿੱਚ ਮਾਰੇ ਗਏ। ਤਾਂ ਉਹ ਲੜਾਈ ਮਾਝੇ ਵਾਲਿਆਂ ਕਰ, ਇਕੱਲੇ ਮਾਝੇ ਵਾਲਿਆਂ ਨੇ ਜਿੱਤੀ। ਹਜੇ ਬਾਬਾ ਬੰਦਾ ਸਿੰਘ ਬਹਾਦਰ ਨਾਲ ਮੁਲਾਕਾਤ ਨਹੀਂ ਸੀ ਹੋਈ, ਬਸ ਉਲਾਰ ਤੇ ਚਾਅ ਹੀ ਇੰਨਾ ਸੀ ਉਹਨਾਂ 'ਚ ਵੀ ਬੰਦਾ ਸਿੰਘ ਨੂੰ ਮਿਲਣ ਜਾ ਰਹੇ ਆ, ਬੰਦਾ ਸਿੰਘ ਨੂੰ ਮਿਲਣ ਜਾ ਰਹੇ ਆ। ਐਡਾ ਵੱਡਾ ਯੋਗਦਾਨ ਹੈ। ਇਹ ਧਰਤੀ ਹਮੇਸ਼ਾ ਗਵਾਹ ਬਣੀ ਆ ਤੇ ਅੱਜ ਫੇਰ ਇਹ ਗਵਾਹ ਬਣੂਗੀ ਉਸ ਜਿੱਤ ਦੀ, ਜਿਸ ਜਿੱਤ ਦੀ ਅਸੀਂ ਕਾਮਨਾ ਕਰਦੇ, ਜਿਸ ਰਾਜ ਭਾਗ ਦੀ ਕਾਮਨਾ ਪੂਰੀ ਦੁਨੀਆ ਦੇ ਰਾਜੇ ਮਹਾਰਾਜੇ ਕਰਦੇ ਆ। ਉਹ ਖਾਲਸੇ ਦਾ 40 ਸਾਲ ਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਮੁੱਢ ਬੱਝਿਆ ਸੀ 6 ਸਾਲਾ ਰਾਜ ਤੋਂ ਬਾਬਾ ਬੰਦਾ ਸਿੰਘ ਬਹਾਦਰ ਨੇ। ਤੇ ਮਨ ਬਹੁਤ ਇਸ ਧਰਤੀ ਤੇ ਆ ਕੇ ਖੁਸ਼ ਹੁੰਦਾ ਕਿਉਂਕਿ ਗੁਰੂਆਂ ਦੀ ਧਰਤੀ ਹੈ। ਆਹ ਵੀ ਜਿਸ ਧਰਤੀ ਤੇ ਖੜੇ ਆਪਾਂ, ਪੰਜਵੇਂ ਪਾਤਸ਼ਾਹ ਨੇ tarntaran ਸਾਹਿਬ ਦੀ ਜਿਹੜੀ ਧਰਤੀ ਨੂੰ ਕਰਮ ਨਵਾਜਿਆ ਤੇ ਆਹ ਜਿੱਥੇ ਖੜੇ ਆ ਪਿੰਡ ਸੋਹਲ, ਇਹ ਸੈਨ ਭਗਤ ਜੀ ਦਾ, ਮਹਾਰਾਜ ਸੈਨ ਜੀ ਦਾ ਨਗਰ ਹੈ, ਜਨਮ ਸਥਾਨ ਹੈ। ਪੰਜਵੇਂ ਪਾਤਸ਼ਾਹ ਨੇ ਹੀ ਲਿਖਿਆ ਗੁਰਬਾਣੀ 'ਚ, ਸੈਣ ਨਾਈ ਬਤਕਾਰੀਆ ਉਹ ਘਰ ਘਰ ਸੁਣਿਆ, ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਪਾਰ ਬ੍ਰਹਮ ਪ੍ਰਗਟ ਹੋਇਆ ਹਿਰਦੇ ਦੇ ਵਿੱਚ, ਉਹੀ ਜਿਹੜਾ ਸੁਨੇਹੇ ਦੇਣ ਵਾਲਾ ਇੱਕ ਸੈਣ ਨਾਈ ਸੀ, ਉਹ ਸੈਣ ਭਗਤ ਬਣ ਗਿਆ। ਅੱਜ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨੂੰ ਜਗ੍ਹਾ ਮਿਲੀ ਹੈ। ਤੇ ਇਸੇ ਤਰ੍ਹਾਂ ਆਹੀ ਚਿਣਗ ਜਿਹੜੀ ਦੇਖੀ ਹੈ ਹੁਣ ਇਕੱਠ ਦੇ ਵਿੱਚ, ਸੰਗਤ ਦੇ ਵਿੱਚ ਤੁਸੀਂ ਦੇਖਿਆ ਹੋਣਾ ਨੌਜਵਾਨਾਂ ਦੀ ਸ਼ਮੂਲੀਅਤ। ਤੇ ਕੋਈ ਬੁਲਾਰਾ ਬੋਲਦਾ ਸੀ, ਜੇ 5 ਮਿੰਟ ਬੁਲਾਰਾ ਬੋਲਦਾ ਸੀ ਤਾਂ 15-15 ਜੈਕਾਰੇ ਲੱਗਦੇ ਸੀ ਵਿੱਚੋਂ। ਇੰਨੀ ਮਤਲਬ ਕਹਿ ਸਕਦੇ ਹਾਂ ਜੁਰਤ, ਦਲੇਰੀ ਇਸ ਇਲਾਕੇ ਨੂੰ ਪਾਤਸ਼ਾਹ ਨੇ ਬਖਸ਼ੀ ਹੈ। ਤੇ ਉਮੀਦ ਹੈ ਕਿ ਇਹ 2027 ਦਾ ਮੁੱਢ ਵੱਜੂ ਇੱਥੇ।
ਬਰਾੜ ਸਾਹਿਬ, ਪੰਥ ਦੀ ਗੱਲ ਕਰ ਰਹੇ ਹੋ ਤੁਸੀਂ, ਪੰਥਕ ਇਕੱਠ ਹੋਇਆ ਤੇ ਵਿਰੋਧੀ ਵੀ ਇਹ ਕਹਿ ਰਹੇ ਨੇ ਅਸੀਂ ਵੀ ਪੰਥਕ ਹਾਂ। akalidal ਵਾਲੇ ਕਹਿ ਰਹੇ ਨੇ ਸਾਡੀ ਬੀਬੀ ਧਰਮੀ ਫੌਜੀ ਪਰਿਵਾਰ ਵੱਲੋਂ ਜਿਹੜਾ ਸ਼ਹਾਦਤ ਦਿੱਤੀ ਹੈ ਉਹ ਹੈ। ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੇ ਸਾਡੇ ਵਿੱਚ ਵੀ ਕੋਈ ਅੰਮ੍ਰਿਤਧਾਰੀ ਸਿੰਘ ਹੈਗੇ ਨੇ, ਉਹ ਵੀ ਪੰਥਕ ਨੇ। ਇੱਥੇ ਹਰੇਕ ਆਪਣੇ ਆਪ ਨੂੰ ਹੁਣ ਪੰਥਕ ਹੋਣ ਦਾ ਜਿਹੜਾ ਦਾਅਵਾ ਕਰ ਰਿਹਾ, ਸੋ ਕਿਵੇਂ ਦੇਖਦੇ ਜੋ?
ਅੱਜ ਜਿਹੜਾ akalidal ਬਾਦਲ ਨਾਲ ਜੁੜਿਆ ਹੋਇਆ ਨਾ, ਉਹ ਸਿੱਖ ਕਹਾਉਣ ਦੇ ਲਾਇਕ ਹੀ ਨਹੀਂ ਹੈਗਾ। ਪੰਥਕ ਕੌਣ ਹੁੰਦੇ ਨੇ ਪਤਾ ਕਰੋ। ਪੰਥਕ ਉਹ ਹੁੰਦੇ ਨੇ ਜਿਨ੍ਹਾਂ ਦੇ ਰਾਜ ਵਿੱਚ ਗੁਰੂ ਸਾਹਿਬ ਦੀ ਬੇਅਦਬੀ ਹੋਵੇ, ਅੰਗ ਗਲੀਆਂ ਨਾਲੀਆਂ ਰੂੜੀਆਂ ਤੇ ਖਿਲਾਰੇ ਜਾਣ, ਉਹ ਪੰਥਕ ਹੁੰਦੇ ਨੇ। ਤੇ ਉਹ ਫੜਨ ਵੀ ਨਾ ਮੁੜ ਕੇ, ਤੇ ਉਹਨਾਂ ਨਾਲ ਸਾਂਝ ਪਾ ਲੈਣ ਜਿਨ੍ਹਾਂ ਨੇ ਇਹ ਕੰਮ ਕੀਤਾ ਹੈ, ਗੁਰੂ ਸਾਹਿਬ ਦੀ ਬੇਅਦਬੀ ਕੀਤੀ ਤੇ ਵੋਟਾਂ ਦੀ ਖਾਤਰ ਉਹਨਾਂ ਦੇ ਨਾਲ ਖੜ ਜਾਣ, ਉਹ ਪੰਥਕ ਕਹਾਉਂਦੇ ਨੇ। ਪੰਥਕ ਕੀ, ਉਹ ਪੰਥਕ ਹੋਣ ਦੀ ਨਿਸ਼ਾਨੀ ਇਹ ਆ ਵੀ ਜਿਨ੍ਹਾਂ ਲੋਕਾਂ ਨੇ ਸਾਡੇ ਪੰਜਾਬ ਦੀ ਜਵਾਨੀ, ਖਾਸ ਤੌਰ ਤੇ ਮਾਝੇ ਦੇ ਘਰਾਂ ਦੇ ਚਿਰਾਗ ਬੁਝਾਏ ਆ, ਚੁੱਲ੍ਹੇ ਠੰਡੇ ਕੀਤੇ ਇੱਥੋਂ ਦੇ, ਤੇ ਉਹਨਾਂ ਨੂੰ ਤਰੱਕੀਆਂ ਦੇ ਕੇ ਡੀਜੀਪੀ ਲਾ ਦੇਣ, ਇਹ ਪੰਥਕ ਹੁੰਦੇ ਆ? ਕੀ ਪੰਥਕ ਉਹ ਹੁੰਦੇ ਆ ਆਲਮ ਸੈਨਾ ਬਣਾਉਣ ਵਾਲੇ, ਸਿੱਖ ਨੌਜਵਾਨੀ ਦਾ ਘਾਣ ਕਰਨ ਵਾਲੇ, ਜੇ ਹਾਰ ਆਲਮ ਵਰਗਿਆਂ ਨੂੰ ਐਮਐਲਏ ਦੀਆਂ ਟਿਕਟਾਂ ਨਾਲ ਨਵਾਜਣ, ਉਹ ਪੰਥਕ ਹੁੰਦੇ ਆ?
ਤੁਸੀਂ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਦੇ ਗੁਨਾਹ ਕਬੂਲ ਕੇ ਆਏ ਹੋ। ਅਸੀਂ ਇਨਸਾਫ ਮੰਗਦੇ ਸੀ ਬਹਿਬਲ ਕਲਾਂ ਬੈਠ ਕੇ, ਤੁਸੀਂ ਗੋਲੀਆਂ ਚਲਾਈਆਂ ਕਬੂਲੀਆਂ। ਅਸੀਂ ਕੋਟਕਪੂਰੇ ਚੌਂਕ 'ਚ ਬੈਠ ਕੇ ਸਿੱਖ ਸੰਗਤ ਇਨਸਾਫ ਮੰਗਦੀ ਸੀ, ਬਾਣੀ ਪੜ੍ਹ ਰਹੇ ਸੀ। ਤੁਸੀਂ ਗੁਟਕਾ ਸਾਹਿਬ ਦੇ ਉੱਤੇ, ਜਿਹਦੇ ਤੇ ਗੁਰਬਾਣੀ ਉਚਰੀ ਹੋਈ ਆ, ਤੁਸੀਂ ਉਹਦੇ ਉੱਤੇ ਗੰਦੇ ਪਾਣੀ ਦੀਆਂ ਬਾਛੜਾਂ ਕੀਤੀਆਂ, ਡਾਂਗਾਂ ਨਾਲ ਕੁੱਟ-ਕੁੱਟ ਕੇ ਸਿੱਖ ਭਜਾਏ। ਤੁਸੀਂ ਪੰਥਕ ਹੋ? ਤੁਹਾਡੇ ਰਾਜ ਦੇ ਵਿੱਚ ਹੀ ਹਮੇਸ਼ਾ ਸਿੱਖਾਂ ਦਾ ਕਤਲੇਆਮ ਹੋਇਆ, ਤੁਸੀਂ ਪੰਥਕ ਹੋ? ਉਹ ਤੁਹਾਨੂੰ ਤਾਂ ਘਰੋਂ ਬਾਹਰ ਨਹੀਂ ਨਿਕਲਣਾ ਚਾਹੀਦਾ ਬਾਦਲੋ। ਤੁਹਾਡੀ ਤਾਂ ਰਹਿੰਦੀ ਤਾਂ ਉਮਰ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ 'ਚ ਭੁੱਲਾਂ ਬਖਸ਼ਾਉਂਦਿਆਂ ਦੀ ਲੰਘਣੀ ਚਾਹੀਦੀ ਹੈ ਕਿ ਰਾਜ ਭਾਗ ਜਿਹੜਾ ਸਦੀਵੀ ਨਹੀਂ ਰਹਿਣਾ, ਉਹਦੀ ਖਾਤਰ ਸਿੱਖ ਕੌਮ ਦਾ ਕਤਲੇਆਮ ਕੀਤਾ, ਸਿੱਖ ਕੌਮ ਦਾ ਘਾਣ ਕੀਤਾ। ਤੁਸੀਂ ਕਿਹੜੇ ਪਾਸੋਂ ਪੰਥਕ ਹੋ? ਹਾਂ, ਜਿਹੜਾ akalidal ਵੱਲੋਂ ਉਮੀਦਵਾਰ ਖੜਾ ਉਹ ਪਰਿਵਾਰ ਪੰਥਕ ਹੋ ਸਕਦਾ, ਪਰ ਉਹ ਪਰਿਵਾਰ ਝੋਲੀ ਕਿਹਦੀ ਪੈ ਗਿਆ? ਕਾਤਲਾਂ ਦੀ, ਤੇ ਕਾਤਲਾਂ ਦੀ ਪੁਸ਼ਤ ਪਨਾਹੀ ਕਰਨ ਵਾਲਿਆਂ ਦੀ, ਗੁਰੂ ਸਾਹਿਬ ਦੀ ਬੇਅਦਬੀ ਦਾ ਕਰਨ ਵਾਲਿਆਂ ਨੂੰ ਬਚਾਉਣ ਵਾਲਿਆਂ ਦੀ, ਪੋਸਟਰਾਂ ਦੀ ਰਾਖੀ ਕਰਨ ਵਾਲਿਆਂ ਦੀ, ਉਹਨਾਂ ਨੂੰ ਪੰਥਕ ਕਹਿੰਦੇ ਹੋ? ਇਹ ਪੰਥ ਪਾਤਸ਼ਾਹ ਦਾ ਸਾਜਿਆ ਹੋਇਆ। ਤੁਹਾਡੇ ਦੇ ਵਿੱਚ ਕੋਈ ਇੱਕ ਗੱਲ ਹੈ, ਕੋਈ ਇੱਕ ਗੁਣ ਹੈ ਪਾਤਸ਼ਾਹ ਦਾ, ਜਿਹੜਾ ਪਾਤਸ਼ਾਹ ਨੇ ਜਿਹੜੇ ਗੁਣ ਸਾਨੂੰ ਰੱਬ ਰੂਪੀ ਗੁਣ ਬਖਸ਼ਿਆ ਸਾਨੂੰ, ਅਧਿਆਤਮਿਕ ਪੱਖ ਤੁਹਾਡੇ 'ਚ ਹੈ ਕਿਸੇ 'ਚ? sukhbir badal ਨੂੰ ਬਿਠਾਓ, ਆਪਾਂ ਪੰਥ ਦੀ ਗੱਲ ਕਰੀਏ। ਸਮੁੱਚੇ ਲਾਣੇ ਨੂੰ ਬਿਠਾਓ ਇਹਨਾਂ ਦੇ ਨੂੰ, ਬਾਦਲਾਂ ਦੇ ਨੂੰ, ਪੰਥ ਦੀ ਗੱਲ ਕਰੀਏ। ਆਪਾਂ ਪੁੱਛਦੇ ਹਾਂ ਇਤਿਹਾਸ ਦੀਆਂ ਗੱਲਾਂ ਉਹਨਾਂ ਤੋਂ, ਪਤਾ ਉਹਨਾਂ ਨੂੰ ਪੰਥਕ ਕੌਣ ਹੁੰਦੇ ਨੇ? ਤੁਹਾਨੂੰ ਦਿਖਾਈਏ ਪੰਥਕ ਕੌਣ ਨੇ। ਆਹ ਸਟੇਜ ਤੇ ਬੈਠੇ ਸੀ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ। ਉਹ ਤੁਸੀਂ ਜੇਲ੍ਹਾਂ ਕੱਟਣ ਵਾਲੇ ਸਾਡੇ ਭਾਈ ਜਗਤਾਰ ਸਿੰਘ ਹਵਾਰੇ ਵਰਗਿਆਂ ਨੂੰ ਕਾਤਲ ਦੱਸਦੇ ਹੋ, ਤੁਸੀਂ ਪੰਥਕ ਹੋ? ਤੁਹਾਡੇ ਬਾਪ ਨੇ, ਤੁਸੀਂ ਦਰਸਾਉਂਦੇ ਹੋ ਇਸ ਗੱਲ ਦੇ ਲਾਹੇ ਲੈਂਦੇ ਹੋ ਕਿ ਮੇਰੇ ਬਾਪ ਨੇ ਜੇਲ੍ਹਾਂ ਕੱਟੀਆਂ। ਓਏ ਉਹ ਤਾਮਿਲਨਾਡੂ ਦੇ ਜੰਗਲਾਂ 'ਚ, ਦੇਹਰਾਦੂਨ ਦੇ ਜੰਗਲਾਂ 'ਚ, ਰੈਸਟ ਹਾਊਸਾਂ 'ਚ ਬਹਿ ਕੇ ਆਏ ਆ। ਉਹਨਾਂ ਨੂੰ ਸਰਕਾਰੀ ਪੁਸ਼ਤ ਪਨਾਹੀ ਸੀ, ਉਹਨੂੰ ਜੇਲ੍ਹ ਨਹੀਂ ਕਹਿੰਦੇ। ਜੇਲ੍ਹ ਉਹਨੂੰ ਕਹਿੰਦੇ ਜਿਹੜੇ ਆ ਸਾਡੇ ਬੰਦੀ ਸਿੰਘ ਜਿਨ੍ਹਾਂ ਨੂੰ ਛੁਡਾਉਣ ਦੀ ਅਸੀਂ ਲੜਾਈ ਲੜ ਰਹੇ ਹਾਂ। ਜੇ ਤੁਸੀਂ ਪੰਥਕ ਹੁੰਦੇ ਨਾ, ਤਾਂ ਤੁਸੀਂ ਕੇਂਦਰ ਦੇ ਵਿੱਚ ਵਜ਼ੀਰੀਆਂ ਲੈਣ ਦੀ ਥਾਂ ਸਿੱਖ ਕੌਮ ਦੇ ਦਿੱਲੀ 'ਚ ਹੋਏ ਕਤਲੇਆਮ ਦਾ ਇਨਸਾਫ ਮੰਗਦੇ। ਅਸੀਂ ਵੀ ਹੱਥ ਬੰਨ੍ਹਦੇ ਤੁਹਾਡੇ ਮੂਹਰੇ ਬਾਦਲੋ ਕਿ ਯਾਰ ਕਮਾਲ ਕਰਤੀ ਤੁਸੀਂ, ਸੱਚਮੁੱਚ ਪੰਥਕ ਹੋ, ਸੱਚਮੁੱਚ ਸਿੱਖ ਕੌਮ ਦਾ ਦਰਦ ਚੱਕੀ ਬੈਠੇ ਹੋ। ਜੇ ਤੁਸੀਂ ਪੰਥਕ ਹੁੰਦੇ ਤਾਂ ਤੁਸੀਂ ਉਦੋਂ ਬੰਦੀ ਸਿੰਘਾਂ ਦੀ ਗੱਲ ਕਰਦੇ, ਕਿਸੇ ਨੇ ਨਹੀਂ ਕੀਤੀ। ਤੁਸੀਂ ਕੁਰਸੀਆਂ ਮਾਣੀਆਂ, ਤੁਸੀਂ ਸਿਧਾਂਤ ਛਿੱਕੇ ਟੰਗੇ, ਤੁਹਾਡੇ ਤੋਂ ਵੱਡਾ ਨੁਕਸਾਨ ਪੰਥ ਦਾ ਕਿਸੇ ਨੇ ਨਹੀਂ ਕੀਤਾ। ਤੁਸੀਂ ਪੰਥ ਦੋਖੀ ਹੋ, ਪੰਥਕ ਨਹੀਂ ਹੋ। ਪੰਥਕ ਕੌਣ ਹੈ ਇਸ ਗੱਲ ਦਾ ਨਿਤਾਰਾ 11 ਤਰੀਕ ਨੂੰ 5 ਵਜੇ ਤੱਕ ਹੋ ਜਾਣਾ ਹੈ, 14 ਤਰੀਕ ਨੂੰ ਸਵੇਰੇ 9 ਵਜੇ ਤੱਕ ਹੋ ਜਾਣਾ। ਪੰਥਕ ਕੌਣ ਆ ਇਸ ਗੱਲ ਦਾ ਨਿਤਾਰਾ। ਇਹ ਜਿਹੜਾ ਪਰਿਵਾਰ akalidal ਵੱਲੋਂ ਖੜਾ ਬਾਦਲਾਂ ਵੱਲੋਂ, ਉਹਨਾਂ ਦਾ ਆਪਦੀ ਅਸਰ ਰਸੂਖ ਹੋ ਸਕਦਾ। ਉਹ 5-7 ਹਜ਼ਾਰ ਵੋਟ ਜਿਹੜੀ ਲਿਜਾਣਗੇ ਆਪਦੇ ਅਸਰ ਰਸੂਖ ਭਾਈਚਾਰੇ ਦੀ ਲੈ ਜਾਣਗੇ, ਪਰ ਜਦ ਉਹਨਾਂ ਨੇ ਬਹੁਤ ਵੱਡੀ ਗੁਸਤਾਖੀ ਕੀਤੀ ਹੈ। ਜੇ ਉਹਨਾਂ ਦਾ ਪਰਿਵਾਰ ਧਰਮੀ ਫੌਜੀਆਂ ਦਾ ਪਰਿਵਾਰ ਸੀ ਤਾਂ ਘੱਟੋ ਘੱਟ ਉਹ ਇਸ ਗੱਲ ਨੂੰ ਸਮਝਦੇ ਕਿ ਬਾਦਲਾਂ ਨੇ ਬੈਰਕਾਂ ਛੁਡਾ ਕੇ ਧਰਮੀ ਫੌਜੀਆਂ ਨੂੰ ਕਿੰਨਾ ਜਲੀਲ ਕੀਤਾ। ਸਟੇਜ ਤੋਂ ਬੋਲ ਕੇ ਗਿਆ ਧਰਮੀ ਫੌਜੀ। ਇਹ ਹਰੇਕ ਹਰੇਕ ਧਾਰਮਿਕ ਸਮਾਗਮ 'ਚ, ਪੰਥਕ ਸਮਾਗਮ 'ਚ ਮੈਨੂੰ ਮਿਲਦੇ ਆ ਧਰਮੀ ਫੌਜੀ ਔਰ ਆਪਦੇ ਦੁੱਖੜੇ ਰੋਂਦੇ ਆ ਕਿ ਅਸੀਂ, ਪਰ ਇੱਕ ਗੱਲ ਦਾ ਇਹਨਾਂ ਦੇ ਅੰਦਰ ਇਹ ਵੀ ਚੰਗੀ ਗੱਲ ਹੈ, ਇਹਨਾਂ ਦੇ ਅੰਦਰ ਇਸ ਗੱਲ ਦਾ ਹੌਸਲਾ ਵੀ ਆ ਵੀ ਅਸੀਂ ਬੈਰਕਾਂ ਛੱਡੀਆਂ ਕਿਉਂ, ਅਸੀਂ ਰੋਸ ਵਜੋਂ ਛੱਡੀਆਂ ਸੀ, ਅਸੀਂ ਬਦਲਾ ਲੈਣਾ ਚਾਹੁੰਦੇ ਸੀ ਦਰਬਾਰ ਸਾਹਿਬ ਤੇ ਹੋਏ ਹਮਲੇ ਦਾ। ਪਰ ਇਹ ਕੁਰਲਾਉਂਦੇ ਇਸ ਕਰਕੇ ਵੀ ਕਿਸੇ ਪੰਥਕ ਸਰਕਾਰ ਨੇ ਸਾਡੀ ਬਾਂਹ ਨਹੀਂ ਫੜੀ। 1997 ਤੋਂ 2002 ਤੱਕ ਰਾਜ ਭਾਗ ਮਾਣਿਆ ਬਾਦਲਾਂ ਨੇ, 2007 ਤੋਂ 17 ਤੱਕ ਰਾਜ ਭਾਗ ਮਾਣਿਆ ਬਾਦਲ ਨੇ। ਦੱਸਣ ਕਿਹੜੇ ਬੰਦੀ ਸਿੰਘ ਨੂੰ ਛਡਾਇਆ, ਛਡਾਉਣਾ ਛੱਡੋ, ਗੱਲ ਕਿਹੜੇ ਬੰਦੀ ਸਿੰਘ ਦੀ ਕੀਤੀ? ਦੱਸਣ ਇਹ ਕਿ ਉਹੀ ਮਤਾ ਅਨੰਦਪੁਰ ਸਾਹਿਬ ਦਾ ਜਿਹੜਾ ਸਰਦਾਰ ਕਪੂਰ ਸਿੰਘ ਨੇ ਡਰਾਫਟ ਕੀਤਾ ਸੀਗਾ, ਉਹ ਅਨੰਦਪੁਰ ਸਾਹਿਬ ਦੇ ਮਤੇ ਦੇ ਉਲਟ ਭੁਗਤੇ ਆ ਯਾਰ ਇਹ। ਜਦੋਂ ਧਾਰਾ 370 ਜੰਮੂ ਕਸ਼ਮੀਰ ਤੋੜੀ ਜਾ ਰਹੀ ਸੀ ਤੇ ਉਦੋਂ ਕਿਉਂ ਨਹੀਂ ਬੋਲੇ ਇਹ? ਉਦੋਂ ਤਾਂ ਮੂੰਹ 'ਚ ਘੁੰਗਣੀਆਂ ਪਾ ਕੇ ਬੈਠੇ ਨੇ ਦੋਨੇ ਤੀਵੀਂ ਆਦਮੀ, ਦੋਨੇ ਹੀ ਐਮਪੀ ਸੀ ਇਹ। ਇੱਕ ਪਾਸੇ ਤਾਂ ਅਸੀਂ ਪੰਜਾਬ ਦੇ ਵੱਧ ਅਧਿਕਾਰਾਂ ਦੀ ਗੱਲ ਕਰਦੇ ਹਾਂ, ਇੱਕ ਪਾਸੇ ਡਾਕਾ ਵੱਜ ਰਿਹਾ ਸੂਬੇ ਦੇ ਅਧਿਕਾਰਾਂ ਤੇ, ਤੇ ਅਸੀਂ ਉਹਦੀ ਪ੍ਰੋੜਤਾ ਕਰ ਰਹੇ ਹਾਂ, ਉਸ ਪਾਰਟੀ ਦੇ ਵਿੱਚ ਬੈਠੇ ਹਾਂ। ਕਿਸਾਨ ਤੁਸੀਂ ਮਰਵਾਏ, ਤੁਸੀਂ ਬਿੱਲਾਂ ਦੀਆਂ ਪ੍ਰਾਪਤੀਆਂ ਗਿਣਾਈਆਂ, ਕਿਸਾਨਾਂ ਨੂੰ ਮਾਰਿਆ ਤੁਸੀਂ, ਤੁਹਾਡੀ ਵਜ੍ਹਾ ਨਾਲ ਕਿਸਾਨ ਸਵਾ ਸਾਲ ਬਾਰਡਰ ਤੇ ਬੈਠੇ ਰਹੇ। ਤੁਸੀਂ ਉਦੋਂ ਬਗਾਵਤ ਕਰਦੇ, ਪਾਰਲੀਮੈਂਟ 'ਚ ਬੋਲਦੇ, ਤੁਹਾਡੀ ਹਿੱਕ ਤੇ ਗੋਡਾ ਰੱਖਿਆ ਕਿਸਾਨਾਂ ਨੇ, ਫਿਰ ਤੁਸੀਂ ਅਸਤੀਫਾ ਦਿੱਤਾ। ਅੱਜ ਫੇਰ ਤੁਸੀਂ ਉਹਨਾਂ ਦੇ ਪੈਰਾਂ 'ਚ ਬਹਿਣ ਨੂੰ ਤਿਆਰ ਹੋ। ਹਜੇ ਹੋਰ ਇੱਕ ਕਰਤੂਤ ਸੁਣ ਲਓ ਬਾਦਲ ਦੀ। ਹਰਬੰਸ ਲਾਲ ਖੰਨਾ, ਇਹ ਪੰਥ ਦੀ ਗੱਲ ਕਰ ਰਿਹਾ ਮੈਂ ਕਿ ਤੁਸੀਂ ਸ਼ਰਮ ਆਉਣੀ ਚਾਹੀਦੀ ਤੁਹਾਨੂੰ, ਤੁਸੀਂ ਸ਼ੀਸ਼ੇ ਮੂਹਰੇ ਖੜ ਕੇ ਕਹਿ ਸਕਦੇ ਹੋ ਅਸੀਂ ਪੰਥਕ ਹਾਂ ਯਾਰ। ਹਰਬੰਸ ਲਾਲ ਖੰਨਾ ਭਾਜਪਾ ਦਾ ਪ੍ਰਧਾਨ ਸੀ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦਾ। ਜਦੋਂ ਇਹ ਗੱਲ ਪੰਥਕ ਸਫਾਂ ਦੇ ਵਿੱਚ ਪੰਜਾਬ ਵਿੱਚ ਉੱਡੀ ਕਿ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਵੇ, ਤਾਂ ਉਹਨੇ ਆਪਦੇ ਜਨਸੰਘੀ ਸਾਥੀਆਂ ਨੂੰ ਨਾਲ ਲੈ ਕੇ ਡਾਂਗਾਂ ਸੋਟੀਆਂ ਤੇ ਸਿਗਰਟਾਂ ਬੀੜੀਆਂ ਦੇ ਬੰਡਲ ਬੰਨ੍ਹ ਕੇ, ਪੈਕਟ ਬੰਨ੍ਹ ਕੇ ਉਹਨੇ ਪੂਰੇ ਸ਼ਹਿਰ 'ਚ ਗੇੜਾ ਕੱਢਿਆ, ਸਿੱਖਾਂ ਨੂੰ ਚਿੜਾਇਆ ਕਿ ਆਓ ਸਿੱਖੋ ਕਿਵੇਂ ਬਣਾਉਂਦੇ ਹੋ ਪਵਿੱਤਰ ਸ਼ਹਿਰ। ਯਾਰ ਗੁਰੂਆਂ ਨਾਲ ਮੱਥੇ ਲਾਉਂਦੇ ਹੋ ਤੁਸੀਂ, ਗੁਰੂ ਰਾਮਦਾਸ ਪਾਤਸ਼ਾਹ ਦੀ ਨਗਰੀ ਤਾਂ ਪਵਿੱਤਰ ਹੀ ਆ। ਤੁਸੀਂ ਉਹਨੇ ਡਾਂਗਾਂ ਸੋਟੀਆਂ ਤੇ ਬੰਨ੍ਹ ਕੇ ਕਾਰਾ ਕੀਤਾ। ਉਹ ਤੋਂ ਬਾਅਦ ਉਹਨੇ ਗੁਰੂ ਰਾਮਦਾਸ ਪਾਤਸ਼ਾਹ ਦਾ ਸਰੂਪ ਸੀ ਰੇਲਵੇ ਸਟੇਸ਼ਨ ਤੇ, ਉਹ ਥੱਲੇ ਲਾਹ ਕੇ ਉਹਦੇ ਮੂੰਹ ਨੂੰ ਸਿਗਰਟ ਚਪਕਾਤੀ ਚੇਪੀ ਨਾਲ। ਫਿਰ ਦਰਬਾਰ ਸਾਹਿਬ ਦਾ ਮਾਡਲ ਸੀ ਉੱਥੇ ਬਣਿਆ ਰੇਲਵੇ ਸਟੇਸ਼ਨ ਤੇ, ਉਹ ਤੋੜਿਆ। ਪਰ ਸਾਡੇ ਸਿੰਘਾਂ ਨੇ ਤੀਜੇ ਦਿਨ ਹੀ ਉਹਦਾ ਕੰਮ ਕਰਤਾ ਸੀ। ਉਸ ਤੋਂ ਬਾਅਦ ਕੀ ਹੋਇਆ, ਜਦੋਂ ਤੀਜੇ ਦਿਨ ਉਹਨੂੰ ਉਹਦੀ ਕਾਰਵਾਈ ਪਾਤੀ, ਉਹਦਾ ਟਾਈਮ ਚੱਕ ਲਿਆ ਸਿੰਘਾਂ ਨੇ, ਤੇ ਫੇਰ ਉਹਦਾ ਸਮਾਰਕ ਬਣਿਆ ਜਿੱਥੇ ਅੱਜ ਭਾਜਪਾ ਦਾ ਦਫ਼ਤਰ ਬਣਿਆ ਅੰਮ੍ਰਿਤਸਰ ਦੇ ਵਿੱਚ। ਉੱਥੇ ਉਹ ਹਰਬੰਸ ਲਾਲ ਖੰਨੇ ਦਾ ਸਮਾਰਕ, ਉਹਦੀ ਸਮਾਧੀ ਬਣੀ ਹੋਈ ਆ, ਜਿਹਦਾ ਉਦਘਾਟਨ ਪ੍ਰਕਾਸ਼ ਸਿੰਘ ਬਾਦਲ ਨੇ ਕੀਤਾ। ਇਹ ਪੰਥਕ ਹੋਣ ਦੀ ਨਿਸ਼ਾਨੀ ਆ, ਇਹ ਪੰਥਕ ਰਹੁ ਰੀਤਾਂ ਦੀ ਨਿਸ਼ਾਨੀ ਆ। ਤੁਸੀਂ ਸਭ ਤੋਂ ਵੱਡਾ ਅਹੁਦਾ ਜਿਹੜਾ ਰੁਤਬਾ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦਾ, ਤੁਸੀਂ ਉਹਨਾਂ ਪੰਜ ਜਥੇਦਾਰ ਸਾਹਿਬਾਨਾਂ ਨੂੰ ਘਰੇ ਬੁਲਾ ਕੇ ਇੱਕ ਬਲਾਤਕਾਰੀ ਨੂੰ ਬਿਨਾਂ ਮੰਗਿਆਂ ਮਾਫੀ ਦਿੰਦੇ ਹੋ, ਪੰਥਕ ਹੋਣ ਦੀ ਨਿਸ਼ਾਨੀ ਹੈ। ਤੁਹਾਡੇ ਵਰਗਾ ਬੇਗੈਰਤ ਬੰਦਾ ਹੈ ਨਹੀਂ ਕੋਈ। ਤੁਸੀਂ ਸਾਰੀ ਉਮਰ ਗੁਰੂ ਸਾਹਿਬ ਦੇ ਚਰਨਾਂ 'ਚ ਬਹਿ ਜਾਓ, ਭੁੱਲਾਂ ਬਖਸ਼ਾਓ, ਤਾਂ ਹੋ ਸਕਦਾ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਸੌਖਾ ਜੀਵਨ ਬਤੀਤ ਕਰਨ। ਨਹੀਂ ਤਾਂ ਜਿਹੜੇ ਕੰਡੇ ਤੇਰਾ ਪਿਓ ਬੀਜ ਕੇ ਗਿਆ, ਜਿਹੜੇ ਤੂੰ ਬੀਜੀ ਜਾਂਦਾ, ਤੇ ਤੇਰੀਆਂ ਆਉਣ ਵਾਲੀਆਂ ਪੀੜ੍ਹੀਆਂ ਵੱਢਣਗੀਆਂ, ਉਹ ਕੰਡੇ ਚੁਗਣਗੀਆਂ। ਕਿਉਂਕਿ ਸਾਨੂੰ ਤਾਂ ਫਰੀਦ ਸਾਹਿਬ ਨੇ ਸਮਝਾਇਆ, ਪਾਤਸ਼ਾਹ ਨੇ ਸਾਨੂੰ ਸਮਝਾਇਆ, ਫਰੀਦਾ ਲੋੜੇ ਦਾਖ ਬਜੌਰੀਆਂ ਕਿੱਕਰ ਬੀਜੇ ਜੱਟ। ਕਿੱਥੋਂ ਦਾਖਾਂ ਭਾਲਦਾ ਬਜੌਰ ਦੀਆਂ, ਕਿੱਕਰਾਂ ਬੀਜ ਕੇ ਕੰਡੇ ਹੀ ਮਿਲਣੇ ਆ।
ਆਪੇ ਬੀਜ ਆਪੇ ਖਾਓ, ਗੁਰੂ ਨਾਨਕ ਪਾਤਸ਼ਾਹ ਨੇ ਕਿਹਾ।
ਸਰਪੰਚ ਸਾਹਿਬ, ਆਖਰੀ ਸਵਾਲ ਹੈ, tarntaran ਦੇ ਵੋਟਰਾਂ ਨੂੰ ਕੀ ਅਪੀਲ ਹੈ ਤੇ ਖਾਸ ਕਰਕੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਹਰਮੀਤ ਸਿੰਘ ਸੰਧੂ ਲਗਾਤਾਰ ਇਹੀ ਦਾਅਵਾ ਉਹਨਾਂ ਵੱਲੋਂ ਕਿ ਮੈਂ ਪਹਿਲਾਂ ਵੀ 3 ਵਾਰ ਲਗਾਤਾਰ, ਇੱਕ ਵਾਰ ਆਜ਼ਾਦ ਜਿੱਤੇ, 2 ਵਾਰ akalidal ਵੱਲੋਂ ਵਿਧਾਇਕ ਬਣੇ, ਤਾਂ ਹੁਣ ਆਮ ਆਦਮੀ ਪਾਰਟੀ ਵਿੱਚ ਚਲੇ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਮੇਰੀ ਜਿੱਤ ਪੱਕੀ ਹੈ ਕਿਉਂਕਿ ਮੇਰੇ ਹਲਕੇ ਦੇ ਲੋਕ ਹੈ, ਮੇਰਾ ਲਗਾਤਾਰ ਉਹਨਾਂ ਨਾਲ ਵਾਹ ਵਾਸਤਾ ਪਿਆ, ਮੈਂ ਉਹਨਾਂ ਦੇ ਕੰਮ ਵੀ ਕਰਵਾਏ ਪਿਛਲੀ ਸਰਕਾਰਾਂ ਦੇ ਸਮੇਂ, ਤਾਂ ਉਹ ਕਹਿੰਦੇ ਨੇ ਕਿ ਮੇਰੀ ਜਿੱਤ ਪੱਕੀ ਹੈ, ਹੋਰ ਕੋਈ ਇੱਥੇ ਉਮੀਦਵਾਰ ਨਹੀਂ ਜਿੱਤ ਸਕਦਾ।
ਚਲੋ ਮੁੰਗੇਰੀ ਲਾਲ ਦੇ ਹਸੀਨ ਸੁਪਨੇ ਆਪਾਂ ਪੜ੍ਹਦੇ ਰਹੇ ਹਾਂ, ਲੈ ਲੈਣ ਤੋਂ ਦਿਨੇ ਸੁਪਨੇ ਵੇਖਣ ਦਾ ਅਧਿਕਾਰ ਸਾਰਿਆਂ ਨੂੰ ਆ, ਕੋਈ ਫਰਕ ਨਹੀਂ ਪੈਂਦਾ। ਸੁਪਨੇ ਲੈਣ ਨੂੰ ਕੌਣ ਰੋਕ ਸਕਦਾ, ਫੀਲਿੰਗ ਲੈਣ ਤੋਂ ਕੌਣ ਕਿਸੇ ਨੂੰ ਰੋਕ ਸਕਦਾ। ਪਰ ਸੱਜਣੋ, ਤੁਸੀਂ 3 ਵਾਰ ਰਹੇ ਹੋ, 3 ਵਾਰ ਦੀਆਂ ਪ੍ਰਾਪਤੀਆਂ ਗਿਣਾ ਕੇ ਵੋਟਾਂ ਮੰਗੋ ਲੋਕਾਂ ਤੋਂ। ਸਾਨੂੰ ਆਹ ਨਕਲੀ ਪੰਥਕ ਜਾਂ ਸਾਨੂੰ ਹੋਰ ਮਾੜੇ ਸ਼ਬਦ ਬੋਲ ਕੇ ਵੋਟਾਂ ਨਾ ਮੰਗੋ। ਜੇ ਸੱਚਮੁੱਚ ਤੁਸੀਂ 3 ਵਾਰ MLA ਰਹੇ ਹੋ ਜਾਂ ਸਰਕਾਰ ਦੇ ਵਿੱਚ ਰਹੇ ਹੋ, 117 ਹਲਕੇ ਨੇ 92 ਜਿਤਾਏ ਸੀ ਲੋਕਾਂ ਨੇ, 92 'ਚੋਂ ਕੋਈ ਬਾਂਹ ਖੜੀ ਕਰਕੇ ਆ ਕੇ ਦੱਸ ਕੇ ਕਹਿ ਦੇਵੇ ਵੀ ਅਸੀਂ ਆਹ ਕੰਮ ਕੀਤੇ ਆ ਪੰਜਾਬ 'ਚ, ਸਾਨੂੰ ਵੋਟਾਂ ਪਾਓ। ਵੋਟਾਂ ਮੰਗ ਕਿਵੇਂ ਰਹੇ ਆ? ਨਿੰਦਿਆ ਕਰਕੇ, ਭੰਡ ਕੇ, ਇਸ ਪਰਿਵਾਰ ਨੂੰ ਭੰਡ ਕੇ। ਆਹ ਦੋ ਬੱਚੇ ਛੋਟੇ ਛੋਟੇ ਦੇਖੇ ਨਾ ਭਾਈ ਸੰਦੀਪ ਸਿੰਘ ਸਨੀ ਦੇ, ਤੁਸੀਂ 2 ਘੰਟਿਆਂ ਲਈ ਆਪਦੇ ਬੱਚਿਆਂ ਨੂੰ ਪਾਸੇ ਕਰਕੇ ਦੇਖੋ ਆਪਦੇ ਆਪ ਤੋਂ, ਤੁਹਾਨੂੰ ਕੀ ਮਹਿਸੂਸ ਹੁੰਦਾ। ਤੇ ਉਹ ਜੇਲ੍ਹ 'ਚ ਬੈਠਾ ਆਪਦੇ ਬੱਚੇ ਉਹਦੇ ਐਂ ਰੁਲਦੇ ਫਿਰਦੇ ਆ। ਇਹ ਚੀਜ਼ਾਂ ਲੋਕ ਦੇਖਦੇ ਆ, ਲੋਕ ਸਮਝਦਾਰ ਹੋ ਗਏ ਆ, ਲੋਕ ਪਹਿਲਾਂ ਵਾਲੇ ਨਹੀਂ ਰਹੇ। ਲੋਕਤੰਤਰ ਦੇ ਵਿੱਚ ਸਭ ਤੋਂ ਵੱਡੇ ਲੋਕ ਆ, ਲੋਕ ਸੱਚੇ ਆ, ਲੋਕ ਕਦੇ ਝੂਠੇ ਨਹੀਂ ਹੁੰਦੇ, ਲੋਕ ਸੱਚੇ ਆ। ਲੋਕ ਸੱਚੇ ਹੋਣ ਦਾ ਸਬੂਤ ਦੇਣਗੇ 11 ਤਰੀਕ ਨੂੰ। ਅਪੀਲ ਇਹੀ ਆ, ਬਸ ਕਰਜ਼ਾ ਲਾਹੁਣਾ ਹੈ ਉਹਨਾਂ ਦਾ ਜਿਨ੍ਹਾਂ ਨੇ ਇਸ ਚੱਪੇ ਚੱਪੇ ਤੇ ਖੂਨ ਡੋਲਿਆ ਸਾਡੀ ਖਾਤਰ, ਉਹਨਾਂ ਦੇ ਵਾਰਸ ਹੋਣ ਦਾ ਸਬੂਤ ਦੇਣਾ। ਮਾਝੇ ਵਾਲਿਓ, ਉਹਨਾਂ ਦੇ ਵਾਰਸ ਹੋਣ ਦਾ ਸਬੂਤ ਦਿਓ ਤਾਂ ਕਿ ਪਤਾ ਲੱਗੇ ਕਿ ਮਾਝੇ ਦੀ ਧਰਤੀ ਚੋਂ ਉੱਠੀ ਹੋਈ ਆਵਾਜ਼, ਉੱਠਿਆ ਹੋਇਆ ਤੂਫਾਨ ਪੂਰੇ ਪੰਜਾਬ ਦੀ ਗੰਦਗੀ ਰੋੜ ਕੇ ਲੈ ਜੇ, ਜਿਹੜੀ ਇਹ ਇਹਨਾਂ ਰਾਜਨੀਤਿਕ ਲੋਕਾਂ ਨੇ ਗੰਦ ਪਾਇਆ ਹੋਇਆ ਪਿਛਲੇ 17 ਸਾਲਾਂ ਦਾ। ਕੋਈ ਚੱਕ ਕੇ ਦੇਖ ਲਓ ਬਿਆਨ ਇਹਨਾਂ ਦਾ, ਹਰੇਕ ਬਿਆਨ ਚੋਂ ਨਫ਼ਰਤ ਝਲਕਦੀ ਹੈ, ਨਫ਼ਰਤ ਝਲਕਦੀ ਹੈ। ਕੌਣ ਕਹਿੰਦਾ ਮੈਂ ਮੰਤਰੀ ਬਣਿਆ, ਮੈਂ ਆਹ ਕੰਮ ਕੀਤੇ? ਕਹਿੰਦਾ ਕੋਈ ਨਹੀਂ। ਉਹ ਫਲਾਨਾ ਮਾੜਾ ਜੀ, ਉਹ ਫਲਾਨਾ ਮਾੜਾ ਜੀ। ਯਾਰ ਤੁਸੀਂ ਸਾਨੂੰ ਆਉਣ ਦਿਓ, ਅਸੀਂ ਆਪਦੀਆਂ ਪ੍ਰਾਪਤੀਆਂ ਗਿਣਾ ਗਿਣਾ ਕੇ ਵੋਟਾਂ ਮੰਗਿਆ ਕਰਾਂਗੇ। ਅਸੀਂ ਵੋਟਾਂ ਮੰਗਣ ਜਾਇਆ ਹੀ ਨਹੀਂ ਕਰਨਾ। ਸਾਡਾ ਰਾਜ ਭਾਗ ਤਾਂ ਆਉਣ ਦਿਓ, ਜਿਹੜਾ ਪੂਰੀ ਦੁਨੀਆ ਦਾ ਬਿਹਤਰ ਰਾਜ ਭਾਗ ਮੰਨਿਆ ਗਿਆ ਮਹਾਰਾਜਾ ਰਣਜੀਤ ਸਿੰਘ ਦਾ, ਜਿਸ ਰਾਜ ਦੇ ਵਿੱਚ ਹਿੰਦੂ ਮਿਸਰ ਦੀਵਾਨ ਚੰਦ ਵਜ਼ੀਰ ਸੀ, ਜਿਸ ਰਾਜ ਦੇ ਵਿੱਚ ਮੁਸਲਮਾਨ ਫਕੀਰ ਅਜੀਜ਼ੁਦੀਨ ਵਜ਼ੀਰ ਸੀ। ਸਾਡੀਆਂ ਤਾਂ ਇਹ ਸਾਂਝਾਂ ਨੇ, ਸਾਡੀ ਸਾਂਝ ਨੂੰ ਤੋੜਨ ਦਾ ਯਤਨ ਨਾ ਕਰੋ। ਸਾਡੀ ਸਾਂਝ ਉਹ ਆ ਜਦੋਂ ਪਾਤਸ਼ਾਹ, ਨੌਵੇਂ ਪਾਤਸ਼ਾਹ ਕੋਲੇ ਪੰਡਿਤ ਕਿਰਪਾ ਰਾਮ ਜੀ ਆਏ। ਅੱਜ ਬਿਆਨ ਦੇ ਕੇ ਹਿੰਦੂਆਂ ਨੂੰ ਡਰਾਉਣ ਦਾ ਯਤਨ ਕੀਤਾ ਜਾ ਰਿਹਾ। ਇਹ ਨਹੀਂ ਪਤਾ ਕਿ ਤੂੰ ਨਸਲ ਕੁਸ਼ੀ ਜਾਂ ਤੁਸੀਂ ਕਿਰਦਾਰ ਕੁਸ਼ੀ ਕਿਹਦੀ ਕਰ ਰਹੇ ਹੋ? ਸਿੱਖਾਂ ਦੀ, ਜਿਹੜੇ ਇਸ ਮੁਲਕ ਨੂੰ ਬਚਾਉਣ ਵਾਲੇ ਆ, ਜਿਨ੍ਹਾਂ ਦੇ ਸਿਰ ਤੇ ਮੁਲਕ ਖੜਾ ਹੈ, ਜਿਨ੍ਹਾਂ ਦੀਆਂ ਸਭ ਤੋਂ ਵੱਧ ਕੁਰਬਾਨੀਆਂ ਇਸ ਮੁਲਕ ਲਈ। ਜਦੋਂ ਪੰਡਿਤ ਕਿਰਪਾ ਰਾਮ ਜੀ ਪਾਤਸ਼ਾਹ ਕੋਲ ਹੱਥ ਬੰਨ੍ਹ ਕੇ ਆਪਦੇ ਸਾਥੀਆਂ ਸਮੇਤ ਆਏ ਕਿ ਪਾਤਸ਼ਾਹ ਸਾਡੇ ਜਨੇਊ ਨੂੰ, ਸਾਡੇ ਧਰਮ ਨੂੰ ਖਤਰਾ ਹੈ, ਤੇ ਪਾਤਸ਼ਾਹ ਦਿੱਲੀ ਜਾਣ ਲੱਗੇ ਤੇ ਪੰਡਿਤ ਕਿਰਪਾ ਰਾਮ ਜੀ ਵੀ ਨਾਲ ਤੁਰ ਪਏ। ਪਾਤਸ਼ਾਹ ਨੇ ਕਿਹਾ, ਨੌਵੇਂ ਪਾਤਸ਼ਾਹ, ਨਹੀਂ, ਤੂੰ ਤੁਹਾਡਾ ਪੰਡਿਤ ਜੀ ਤੁਹਾਡੀ ਜ਼ਿੰਮੇਵਾਰੀ ਆ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਨਾਂ ਲੈ ਕੇ। ਉਹਨਾਂ ਨੇ ਤਾਂ ਕਿਹਾ ਸੀ ਬਾਲ ਗੋਬਿੰਦ ਰਾਏ, ਸਾਡੇ ਵਾਸਤੇ ਤਾਂ ਪਾਤਸ਼ਾਹ ਨੇ, ਤੇ ਪਾਤਸ਼ਾਹ ਦੇ ਇਹਨਾਂ ਦੀ ਪੜ੍ਹਾਈ ਦੀ ਜ਼ਿੰਮੇਵਾਰੀ ਤੁਹਾਡੀ ਹੈ।
ਇੱਕ ਹਿੰਦੂ ਨੂੰ ਨੌਵੇਂ ਪਾਤਸ਼ਾਹ ਸਿੱਖ ਧਰਮ ਦਾ, ਜਿਨ੍ਹਾਂ ਨੇ ਖਾਲਸੇ ਦੀ ਸਾਜਨਾ ਸਥਾਪਨਾ ਕੀਤੀ ਆ, ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ, ਉਸ ਗੁਰੂ ਨੂੰ ਸਾਡੇ ਨੂੰ ਇੱਕ ਹਿੰਦੂ ਦੀ ਜ਼ਿੰਮੇਵਾਰੀ ਲਾ ਕੇ ਗਏ। ਇਹ ਸਾਡੀਆਂ ਸਾਂਝਾਂ ਨੇ। ਇਹ ਨਫ਼ਰਤ ਫੈਲਾਉਣ ਵਾਲੇ ਕਿੱਥੋਂ ਤੋੜ ਦੇਣਗੇ ਜਿਹੜੇ 2.5 ਦਿਨਾਂ ਦੇ ਪ੍ਰਾਹੁਣੇ ਸਿਆਸਤਦਾਨ ਨੇ? ਇਹ ਨਹੀਂ ਤੋੜ ਸਕਦੇ। ਮਾਝੇ ਵਾਲਿਓ, ਹੱਥ ਬੰਨ੍ਹ ਕੇ ਬੇਨਤੀ ਹੈ, ਬਸ ਕਰਜ਼ਾ ਲਾਹੋ, ਪੁਰਾਣੇ ਬਾਬਾ ਸ਼ਾਹਬਾਜ਼ ਸਿੰਘ ਹੁਣਾਂ ਦਾ ਰੂਪ ਬਣੋ, ਜਿਨ੍ਹਾਂ ਨੇ ਆਪਦੇ ਬਲ ਬਾਜੂ ਦੇ ਆਪਦੇ ਜ਼ੋਰ ਦੇ ਉੱਤੇ ਖਾਲਸਾ ਰਾਜ ਦੀ ਨੀਂਹ ਰੱਖੀ ਆ, ਬਾਬਾ ਬੰਦਾ ਸਿੰਘ ਬਹਾਦਰ ਸਾਥ ਦਿੱਤਾ। ਤੁਸੀਂ ਆਪਣਾ ਮੂਲ ਪਛਾਣੋ। ਕਹਿੰਦੇ ਨਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਆਪਣਾ ਮੂਲ ਪਛਾਣੋ। ਅਸੀਂ ਕੌਣ ਆ? ਜਿਨ੍ਹਾਂ ਨੇ ਸਾਨੂੰ ਕੋਸ਼ਿਸ਼ ਕੀਤੀ ਹੈ ਨਸ਼ੇ ਦੇ ਵਿੱਚ ਸਾਡਾ ਬਾਗੀਪੁਣਾ ਖਤਮ ਕਰ ਦਿਆ, ਚਿੱਟੇ ਦਾ ਹਥਿਆਰ ਸੁੱਟ ਕੇ, ਇਹਨਾਂ ਸਿਆਸਤਦਾਨਾਂ ਨੂੰ ਸਬਕ ਸਿਖਾਉਣ ਦਾ ਸਮਾਂ ਹੈ।
ਧੰਨਵਾਦ ਜੀ। ਸੋ ਇਹ ਸਨ ਸਾਡੇ ਨਾਲ ਕਮਲਪ੍ਰੀਤ ਸਿੰਘ ਬਰਾੜ, ਜੋ ਕਿ ਅੱਜ ਮਾਝੇ ਦੀ ਧਰਤੀ tarntaran ਵਿਖੇ ਪੁੱਜੇ ਨੇ ਤੇ ਇਹਨਾਂ ਵੱਲੋਂ ਲੋਕਾਂ ਨੂੰ, ਹਲਕਾ tarntaran ਦੇ ਵੋਟਰਾਂ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਵੱਡੀ ਗਿਣਤੀ ਵਿੱਚ ਭਾਈ mandeep singh ਨੂੰ ਵੋਟਾਂ ਪਾ ਕੇ ਕਾਮਯਾਬ ਕੀਤਾ ਜਾਵੇ। ਕੈਮਰਾਮੈਨ ਅਮਨ ਨਾਲ ਰਵੀ ਖਹਿਰਾ, punjabi lok channel.